ਇੱਕ ਤਾਂ ਗਰਮੀ ਹੈ, ਗਰਮੀ ਦੇ ਵਿੱਚ ਪਾਣੀ ਦੀ ਵੈਸੇ ਲੋੜ ਬਹੁਤ ਪੈ ਜਾਂਦੀ ਹੈ, ਪਾਣੀ ਦੀ ਵਰਤੋਂ ਬਹੁਤ ਵੱਧ ਜਾਂਦੀ ਹੈ। ਦੂਜਾ ਝੋਨਿਆਂ ਦੀ ਰੁੱਤ ਆਉਣੀ ਹੈ ਤੇ ਫਿਰ ਉਹਦੇ ਵਾਸਤੇ ਵੀ ਪਾਣੀ ਚਾਹੀਦਾ। ਪਰ ਪਾਣੀ ਦੇ ਕੀ ਹਾਲ ਨੇ, ਕੀ ਹਾਲਾਤ ਨੇ, ਕੀ ਕਹਿੰਦੀਆਂ ਨੇ ਰਿਪੋਰਟਾਂ ਪਾਣੀ ਦੇ ਪੱਧਰ ਦੀਆਂ?
ਨਹੀਂ ਜੀ, ਮੈਂ ਤੇ ਇੱਕ ਰਿਪੋਰਟ ਹੀ ਪੜ੍ਹੀ ਅੱਜ, ਇੱਕ ਅਖਬਾਰ 'ਚ ਛਪੀ ਹੈ, ਦੈਨਿਕ ਭਾਸਕਰ 'ਚ।
ਜੀ।
ਉਹ ਇਹ ਗੱਲ ਕਹਿੰਦੀ ਹੈ ਕਿ ਸੰਗਰੂਰ 'ਚ ਸਭ ਤੋਂ ਜ਼ਿਆਦਾ 48 ਮੀਟਰ ਪਾਣੀ ਹੈ ਜਿਹੜਾ ਉਹ ਗਹਿਰਾ ਹੈ, ਤੇ ਬਠਿੰਡੇ ਦੇ ਵਿੱਚ ਇਹ ਸਭ ਤੋਂ ਜ਼ਿਆਦਾ 7.95 ਮੀਟਰ ਹੈ ਜਿਹੜਾ ਪੱਧਰ ਡਿੱਗਦਾ ਜਾ ਰਿਹਾ ਹੈ।
ਹੂੰ। ਜੀ।
ਤਾਂ ਓਵਰਆਲ ਇਹ ਜਿਹੜੀ ਰਿਪੋਰਟ ਆ, ਇਹ ਇਹ ਗੱਲ ਕਹਿੰਦੀ ਆ ਕਿ 8 ਜ਼ਿਲ੍ਹੇ ਇਸ ਤਰ੍ਹਾਂ ਦੇ ਆ ਪੰਜਾਬ ਦੇ, ਜਿਨ੍ਹਾਂ ਦੇ ਸਾਰੇ ਦੇ ਸਾਰੇ ਬਲਾਕ ਜਿਹੜੇ ਆ ਉਹ ਇਸ ਵੇਲੇ ਕਹਿ ਲਓ ਕਿ ਖਤਰਨਾਕ ਜ਼ੋਨ 'ਚ ਪਹੁੰਚ ਚੁੱਕੇ ਆ।
ਹੂੰ।
ਸੋ ਇਹੋ ਆ ਕਿ ਹੁਣ ਇੱਕ ਤੇ ਤੁਹਾਨੂੰ ਪਤਾ ਪੰਜਾਬ ਦੇ ਵਿੱਚ ਮੀਂਹ ਬੜੇ ਘੱਟ ਪੈਂਦੇ ਨੇ,
ਹੂੰ।
ਦੂਜਾ ਕਿ ਆਪਣਾ ਨਰਮੇ ਦਾ ਰਕਬਾ ਘਟ ਗਿਆ, ਝੋਨੇ ਦਾ ਵੱਧ ਗਿਆ। ਦੋ ਤਿੰਨ ਸਮੱਸਿਆਵਾਂ ਨੇ, ਹੋਰ ਕੀ ਆ?
ਵੱਧ ਗਿਆ। ਹੂੰ।
ਉਹ ਐਵੇਂ ਇੱਧਰ ਉੱਧਰ ਦੀਆਂ ਗੱਲਾਂ ਦੌੜਾਈ ਚੱਲੀਏ ਤੇ ਕੋਈ ਫਾਇਦਾ ਨਹੀਂ ਹੈਗਾ।
ਜੀ।
ਸਾਦੇ ਢੰਗ ਨਾਲ ਇਹਨੂੰ ਸਮਝਣਾ ਹੋਵੇ ਕਿ ਪਾਣੀ ਦਾ ਪੱਧਰ ਕੁਝ ਜ਼ਿਲ੍ਹਿਆਂ 'ਚ ਤੇਜ਼ੀ ਨਾਲ ਡਿੱਗ ਰਿਹਾ, ਕੁਝ ਜ਼ਿਲ੍ਹਿਆਂ ਦੇ ਵਿੱਚੋਂ ਡਿੱਗ ਚੁੱਕਾ
ਹੂੰ। ਜੀ ਜੀ।
ਤੇ ਕੁਝ 'ਚ ਡਿੱਗ ਜਾਣਾ। ਜਿਵੇਂ ਹੁਣ ਮੰਨ ਲਓ ਆਪਣਾ ਮੁਕਤਸਰ ਜ਼ਿਲ੍ਹਾ ਬਚਿਆ ਸੀ, ਆ ਜਿਹੜੀਆਂ ਨਹਿਰਾਂ ਸੀਗੀਆਂ ਥੱਲਿਓਂ ਕੱਚੀਆਂ ਸੀ, ਪਾਣੀ ਜ਼ੀਰਦੀ ਸੀ ਧਰਤੀ, ਪਾਣੀ ਉੱਤੇ ਸਨ।
ਹੂੰ। ਹੂੰ।
ਇਹਨਾਂ ਨੇ ਪਿਓ ਦੇ ਪੁੱਤਾਂ ਨੇ ਉਹ ਵੀ ਕੁਦਰਤ ਦੇ ਉਲਟ ਜਾ ਕੇ ਉਹ ਵੀ ਕਿ ਰਾਜਸਥਾਨ ਨੂੰ ਪਾਣੀ ਪੂਰਾ ਮਿਲੇ, ਫਲਾਣੇ ਨੂੰ ਪਾਣੀ ਪੂਰਾ ਮਿਲੇ, ਉਹ ਕੁਦਰਤ ਦੇ ਖਿਲਾਫ ਚਲੇ ਗਏ ਨੇ।
ਜੀ। ਹੂੰ।
ਕੀ ਕਰੀਏ? ਉਹ ਤੇ ਜਿਹੜੇ ਇੱਧਰ ਦੇ ਬਲਾਕ ਬਚੇ ਨੇ ਉਹ ਵੀ ਹੌਲੀ ਹੌਲੀ ਖਤਰਨਾਕ ਜ਼ੋਨ 'ਚ ਚਲੇ ਜਾਣਗੇ।
ਜੀ। ਹੂੰ।
ਖਤਰਨਾਕ ਜ਼ੋਨ 'ਚ ਨਹੀਂ, ਸਾਡੀ ਜੂਨ ਹੀ ਖਤਰੇ 'ਚ ਚਲੇ ਜਾਏਗੀ।
ਖਤਰੇ 'ਚ ਚਲੀ ਜਾਏ, ਬਿਲਕੁਲ। ਪਾਣੀ ਬਿਨਾਂ ਕੀ ਹੈ।
ਤੇ ਇਹੀ ਕਹਾਣੀ ਹੈ ਜੀ। ਇਹ ਜਿਹੜੀ ਹੈਗੀ ਆ ਗਰਾਊਂਡ ਵਾਟਰ ਲੈਵਲ ਦੀ ਰਿਪੋਰਟ, ਇਹ ਖੇਤੀ ਜਲ ਸਪਲਾਈ ਤੇ ਮੌਸਮ ਡਿਪਾਰਟਮੈਂਟ ਦੀ pre monsoon ground water level report ਆ, ਜਿਹੜੀ ਕਿ ਹਰ ਸ਼ਖਸ ਨੂੰ ਚਿੰਤਾ 'ਚ ਪਾਉਂਦੀ ਹੈ ਜੀ।
ਹੂੰ। ਹੂੰ। ਇਹਦੇ ਇੱਕ ਮੈਂ ਹੋਰ ਵੀ ਕਿਤੇ ਪੜ੍ਹਿਆ ਸੀ, ਕਹਿੰਦੇ ਮਿੰਟੂ ਜੀ, ਜਿਸ ਤਰ੍ਹਾਂ ਕਹਿੰਦੇ ਕਿ ਆਉਣ ਵਾਲੇ 14-15 ਸਾਲਾਂ ਦੇ ਵਿੱਚ ਪੀਣ ਵਾਲੇ ਪਾਣੀ ਦੀ ਕਿੱਲਤ ਵੀ ਬਹੁਤ ਹੋ ਜਾਣੀ ਹੈ। ਤਾਂ ਸੱਚਮੁੱਚ ਮੀਂਹ, ਖੈਰ ਬਾਰਿਸ਼ਾਂ ਦੀ ਪਤਾ ਨਹੀਂ ਕੀ ਕਾਰਨ ਹੈ, ਬਾਰਿਸ਼ਾਂ ਬਹੁਤ ਘਟ ਗਈਆਂ ਨੇ।
ਨਹੀਂ, ਬਾਰਿਸ਼ਾਂ ਤਾਂ ਦੇਖੋ, ਬਾਰਿਸ਼ਾਂ ਦਾ ਕੀ ਹੁੰਦਾ ਨਾ ਕਿ ਇੱਕ ਕਲਾਈਮੇਟ ਚੇਂਜ ਦਾ ਕਹਿ ਲਓ ਕਿ ਜਾਂ ਗਲੋਬਲ ਵਾਰਮਿੰਗ ਦਾ ਕੁਝ ਵੀ ਹੈ, ਅਸਰ ਇਹ ਹੋਇਆ ਕਿ ਬਾਰਿਸ਼ਾਂ ਕੁਝ ਥਾਵਾਂ ਤੇ ਘਟ ਗਈਆਂ ਨੇ, ਕੁਝ ਥਾਵਾਂ ਤੇ ਜ਼ਿਆਦਾ ਹੋ ਗਈਆਂ ਨੇ।
ਹੂੰ ਹੂੰ। ਜ਼ਿਆਦਾ ਹੋ ਗਈ। ਹੂੰ।
ਹੁਣ ਬਹੁਤੀਆਂ ਜ਼ਿਆਦਾ ਵੀ ਚੰਗੀਆਂ ਨਹੀਂ, ਉੱਥੇ ਡੋਬਾ ਆ ਜਾਏਗਾ।
ਜੀ। ਹੂੰ।
ਤੇ ਜਿੱਥੇ ਖੇਤੀ ਆਧਾਰਿਤ ਕਹਿ ਲਓ ਇੰਡਸਟਰੀ ਹੈ ਜਾਂ ਆਰਥਿਕਤਾ ਹੈ ਜਾਂ ਲੋਕ ਨੇ, ਤਾਂ ਉੱਥੇ ਉਹ ਘਟ ਗਈ ਤਾਂ ਅਸਰ ਉਲਟਾ ਹੋਏਗਾ।
ਹੂੰ। ਉਲਟਾ ਹੋ ਗਿਆ, ਬਿਲਕੁਲ।
ਜਿੱਥੇ ਪਹਿਲਾਂ ਹੀ ਮਤਲਬ ਕਿ ਖੇਤੀ ਘੱਟ ਹੁੰਦੀ ਹੈ, ਜੇ ਉੱਥੇ ਡੋਬਾ ਆ ਗਿਆ ਉਹ ਅਸਲੋਂ ਰਗੜੇ ਜਾਣਗੇ।
ਹੂੰ। ਜੀ ਜੀ ਜੀ। ਹੂੰ।
ਤੇ ਜਿੱਥੇ ਖੇਤੀ ਪਾਣੀ ਦੇ ਸਿਰ ਤੇ ਹੁੰਦੀ ਹੈ ਤੇ ਆਰਥਿਕਤਾ ਜਾਂ ਲੋਕ ਖੇਤੀ ਦੇ ਸਿਰ ਤੇ ਆ, ਜੇ ਉੱਥੇ ਬਾਰਿਸ਼ ਘਟ ਗਈ ਤਾਂ ਮਰ ਗਏ, ਜਿਵੇਂ ਆਪਣੇ।
ਹੂੰ। ਤਾਂ ਜੀ।
ਆਪਣੇ ਤੇ ਡੈਮਾਂ ਦਾ ਐਤਕੀ ਹਾਲ ਜਿਹੜਾ ਹੈ, ਉਹ ਅੱਗੇ ਵੀ ਆਪਾਂ ਖਬਰ ਕੀਤੀ ਸੀ ਕਿ ਡੈਮਾਂ ਦਾ ਪੱਧਰ ਵੀ ਬਹੁਤ ਘਟ ਗਿਆ ਜੀ, ਤੇ ਜੇ ਬਾਰਿਸ਼ਾਂ ਨਾ ਹੋਈਆਂ ਬਹੁਤ ਔਖਾ ਹੋ ਜਾਏਗਾ, ਬਹੁਤ ਮੁਸ਼ਕਲ ਹੈ ਜੀ।
ਕੀਤੀ ਸੀ। ਹੂੰ ਜੀ। ਜੀ ਮਿੰਟੂ ਜੀ, ਦੋ ਕਮੈਂਟ ਮਿੱਤਰਾਂ ਦੇ ਮੈਂ ਪੜ੍ਹਦੇ ਹਾਂ, ਇਸ ਖਬਰ ਦੇ ਨਾਲ ਜੁੜੇ ਹੋਏ ਨੇ, ਫਿਰ ਆਪਾਂ ਚੱਲਦੇ ਹਾਂ ਜੀ ਅੱਗੇ ਨੂੰ। ਬਾਠ ਸਾਹਿਬ ਕਹਿ ਰਹੇ ਨੇ ਕਿ ਮੁੱਖ ਮੰਤਰੀ ਤੇ ਕਹਿ ਰਹੇ ਨੇ ਕਿ ਪਾਣੀ ਜਿਹੜਾ 1 ਮੀਟਰ ਉੱਪਰ ਆ ਗਿਆ, ਔਰ ਜਗਦੀਪ ਸਿੰਘ ਜੀ ਕਹਿ ਰਹੇ ਨੇ ਕਿ ਇੱਕ ਰਿਪੋਰਟ ਹੋਰ ਹੈ ਜੋ ਦੱਸ ਰਹੀ ਹੈ ਕਿ ਪੰਜਾਬ ਵਿੱਚ ਝੋਨੇ ਦੀ ਖੇਤੀਯੋਗ ਇਲਾਕੇ ਕਹਿੰਦੇ 30% ਹੈ, ਪਰ ਖੇਤੀ 66% ਰਕਬੇ ਤੇ ਹੋ ਰਹੀ ਹੈ।
ਦੇਖੋ, ਸਾਡਾ ਕੰਮ ਹੈ, ਮਾਨ ਸਾਹਿਬ ਦਾ ਦਾਅਵਾ ਆਪਣੀ ਜਗ੍ਹਾ ਤੇ, ਉਹ ਸਾਡੇ ਮੁੱਖ ਮੰਤਰੀ ਹੈ, ਸਤਿਕਾਰਯੋਗ ਹੈ।
ਹੂੰ ਜੀ।
ਅਸੀਂ ਨਾਲ ਬਕਾਇਦਾ ਅਖਬਾਰ ਚੋਂ ਜਿੱਥੋਂ ਰਿਪੋਰਟ ਚੱਕਦੇ ਹਾਂ, ਕੋਟ ਕਰਦੇ ਹਾਂ।
ਕੋਟ ਕਰਦੇ ਹਾਂ, ਹਵਾਲਾ ਦਿੰਦੇ ਹਾਂ ਨਾਲ।
ਇੱਥੇ ਬਹੁਤੇ ਜਿਹੜੇ ਵਿਸ਼ਲੇਸ਼ਕ ਹੈ ਉਹ ਇਸ ਚੀਜ਼ ਨੂੰ ਮਿਸ ਕਰ ਦਿੰਦੇ ਆ।
ਹੂੰ
ਸਾਡਾ ਅਸੂਲ ਹੈ, ਅਸੀਂ ਜਿੱਥੋਂ ਚੱਕੀਏ ਅਗਲੇ ਦਾ ਨਾਮ ਦੱਸ ਦਿੰਦੇ ਆ।
ਜੀ। ਹੂੰ ਹੂੰ
ਇਸੇ ਹੀ ਅਖਬਾਰ ਨੇ ਖਬਰ ਲਾਈ ਸੀ ਗਰਨੇਡਾਂ ਵਾਲੀ।
ਹੂੰ
ਇਹਨਾਂ ਦੇ ਸਮਰਥਕ ਕਹਿੰਦੇ ਫੇਕ ਨਿਊਜ਼, ਮੈਂ ਕਿਹਾ ਕੇਸ ਕਰ ਦਿਓ, ਤੇ ਜੇ ਤੁਹਾਡੀ ਰਿਪੋਰਟ ਸਹੀ ਹੈ ਤੇ ਚੈਲੰਜ ਕਰੋ ਇਹਨਾਂ ਨੂੰ, ਇਹ ਨੈਸ਼ਨਲ ਰਿਪੋਰਟ ਹੈ, ਚੈਲੰਜ ਕਰ ਦਿਓ।
ਜੀ ਬਿਲਕੁਲ। ਹੂੰ ਜੀ।
ਅੱਗੇ ਵੀ ਤੇ ਬਥੇਰੀਆਂ ਥਾਵਾਂ ਤੇ ਕੀਤਾ ਹੀ ਹੈ, ਠੀਕ ਹੈ ਨਾ।
ਬਿਲਕੁਲ। ਹੂੰ
ਹਾਂ, ਕੁਝ ਬਲਾਕਾਂ ਦੇ ਵਿੱਚ ਮੰਨ ਲਓ ਪਾਣੀ ਉੱਤੇ ਆ ਗਿਆ,
ਹੂੰ
ਠੀਕ ਹੈ, ਵਧੀਆ ਜਿੱਥੇ ਇਸ ਤਰ੍ਹਾਂ ਦੇ ਐਫਰਟਸ ਨੇ, ਪਰ ਇਹ ਵੀ ਨਹੀਂ ਭੁੱਲਣਾ ਚਾਹੀਦਾ ਕਿ ਮੰਨ ਲਓ ਇੱਕ ਸਾਲ ਦੁਆਬੇ ਵਾਲੀ ਸਾਈਡ ਬੜੇ ਹੜ੍ਹ ਆ ਗਏ ਸੀ ਤੇ ਉਹ ਪਾਣੀ ਤੁਰਦਾ ਤੁਰਦਾ ਮੰਨ ਲਓ ਗੁਰੂ ਹਰਸਹਾਏ ਤੱਕ ਆ ਗਿਆ, ਜੇ ਇੱਥੇ 1 ਮੀਟਰ ਉੱਚਾ ਹੋ ਗਿਆ ਤੇ ਕੀ ਉਹ ਸਾਰੇ ਪੰਜਾਬ ਦੀ ਐਵਰੇਜ ਕੱਢ ਲੋਗੇ?
ਜੀ। ਹੂੰ ਜੀ। ਹੂੰ ਬਿਲਕੁਲ, ਇਹ ਤੇ ਹੈ ਹੀ।
ਗੱਲਾਂ ਗੱਲਾਂ ਆਂਦੇ ਹੁੰਦੇ ਨਾ ਕਿ ਗੱਲ ਕਰੇ ਗੱਲ ਨਾਲ ਹੈਂ ਤੇ ਨੱਕ ਵੱਢੇ ਵਲ ਨਾਲ।
ਹੂੰ ਜੀ।